ਤੇ ਇਹ ਸਾਰਥਕ ਉਦੋਂ ਹੋਵੇਗਾ ਜਦੋਂ ਆਪਾਂ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਾਂਗੇ ਤੇ ਆਪਣੇ ਜੀਵਨ ਦੇ ਵਿੱਚ ਇਸ ਚੀਜ਼ ਨੂੰ ਲਿਆਵਾਂਗੇ, ਠੀਕ ਆ ਨਾ? ਹੁਣ ਤੁਸੀਂ ਵੀ ਪਾਣੀ ਪੀਣ ਜਾਂਦੇ ਹੋ ਤੇ ਕਈ ਵਾਰ ਟੂਟੀ ਖੁੱਲੀ ਦੇ ਅਸੀਂ ਵੀ ਦੇਖੀ ਆ। ਸੋ ਉਨਾ ਕੁ ਵਰਤਿਆ ਕਰੋ ਜਿੰਨੀ ਕੁ ਆਪਾਂ ਨੂੰ ਲੋੜ ਆ। ਸੋ ਅਹ, ਕਈ ਵਾਰ ਆਪਾਂ ਨੇ ਦੇਖਿਆ ਕਿ ਆਪਣੇ ਲਾਈਟ ਨਹੀਂ ਆਉਂਦੀ ਫਿਰ ਪੂਰਾ ਪੂਰਾ ਦਿਨ। ਜਦੋਂ ਲਾਈਟ ਨਹੀਂ ਆਉਂਦੀ ਤੇ ਫਿਰ ਆਪਾਂ ਦੇਖਦੇ ਆ ਕਿ ਪਾਣੀ ਨਹੀਂ ਹੈਗਾ ਪੀਣ ਵਾਸਤੇ, ਹਨਾ? ਸੋ ਕੱਲਾ ਸੁਣਨਾ ਨਹੀਂ, ਸੁਣ ਕੇ ਇੱਧਰੋਂ ਉੱਧਰ ਨਹੀਂ ਕੱਢਣਾ, ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਨਾ ਇਸ ਚੀਜ਼ ਨੂੰ। ਪਾਣੀ ਦੀ ਕੀ ਕਰਨੀ ਆ? ਦੁਰਵਰਤੋਂ ਨਹੀਂ ਕਰਨੀ, ਠੀਕ ਆ? ਆਪਾਂ ਪੂਰੀ ਦੁਨੀਆ ਨੂੰ ਠੀਕ ਨਹੀਂ ਕਰ ਸਕਦੇ, ਕੋਈ ਵੀ ਬੰਦਾ ਪੂਰੀ ਦੁਨੀਆ ਨੂੰ ਠੀਕ ਨਹੀਂ ਕਰ ਸਕਦਾ, ਪੂਰੇ ਸਮਾਜ ਨੂੰ ਠੀਕ ਨਹੀਂ ਕਰ ਸਕਦਾ। ਸ਼ੁਰੂਆਤ ਕਿੱਥੋਂ ਹੁੰਦੀ ਆ? ਹਾਂ, ਜੇ ਤੁਸੀਂ ਆਪਦੇ ਆਪ ਨੂੰ ਠੀਕ ਕਰ ਲਓਗੇ, ਜੇ ਸੋਚੋਗੇ, ਹੋ ਸਕਦਾ ਤੁਹਾਨੂੰ ਦੇਖ ਕੇ ਕੋਈ ਹੋਰ ਵੀ ਠੀਕ ਹੋ ਜਾਵੇ, ਠੀਕ ਆ ਨਾ? ਜੇ ਤੁਸੀਂ ਪਾਣੀ ਦੀ ਦੁਰਵਰਤੋਂ ਕਰਨਾ ਤੁਸੀਂ ਛੱਡ ਦੋਗੇ, ਹੋ ਸਕਦਾ ਤੁਹਾਨੂੰ ਦੇਖ ਕੇ ਕੋਈ ਹੋਰ ਵੀ ਹਟ ਜਾਵੇ, ਹੈ ਨਾ? ਠੀਕ ਆ। ਅਗਰ ਆਪਦੇ ਆਪ ਨੂੰ ਤੁਸੀਂ ਨਸ਼ਿਆਂ ਤੋਂ ਬਚਾਓਗੇ ਤਾਂ ਜੀਵਨ ਦੇ ਬੁਲੰਦੀਆਂ ਤੇ ਜਾਓਗੇ, ਠੀਕ ਆ, ਸਕਸੈਸ ਹੋਵੋਗੇ। ਤੁਹਾਨੂੰ ਦੇਖ ਕੇ ਕੋਈ ਇਹ ਵੀ ਸੋਚੂਗਾ, ਇਹ ਮੁੰਡਾ ਨਸ਼ੇ ਤੋਂ ਰਹਿਤ ਆ ਤਾਂ ਹੀ ਇੱਥੇ ਪਹੁੰਚਿਆ, ਉਹ ਵੀ ਆਪਣਾ ਜੀਵਨ ਬਣਾ ਸਕਦਾ, ਠੀਕ ਆ ਨਾ? ਤੇ ਬਾਕੀ ਜਿਹੜਾ ਸਹੂਲਤਾਂ ਤੁਸੀਂ ਕਹਿੰਦੇ ਹੋ, ਸਰਕਾਰੀ ਸਕੂਲਾਂ ਦੇ ਵਿੱਚ ਸਹੂਲਤਾਂ ਸਭ ਨੂੰ ਪਤਾ ਆ, ਛੇਵੀਂ ਤੋਂ ਅੱਠਵੀਂ ਤੱਕ ਕੋਈ ਫੀਸ ਹੈ ਹੈ ਹੀ ਨਹੀਂ, ਠੀਕ ਆ? ਛੇਵੀਂ ਤੋਂ ਅੱਠਵੀਂ ਤੱਕ ਕੋਈ ਫੀਸ ਨਹੀਂ ਹੈਗੀ, ਕਿਤਾਬਾਂ ਫ੍ਰੀ ਨੇ, ਖਾਣਾ ਫ੍ਰੀ ਆ, ਵਰਦੀ ਫ੍ਰੀ ਆ, ਤਕਰੀਬਨ ਸਾਰੀ ਚੀਜ਼ ਫ੍ਰੀ ਆ, ਵਰਦੀ ਫ੍ਰੀ ਆ, ਖਾਣਾ ਦੁਪਹਿਰ ਦਾ ਫ੍ਰੀ ਆ, ਕਿਤਾਬਾਂ ਫ੍ਰੀ ਨੇ, ਤੇ ਕੰਮ ਕੀ ਹੈ? ਸਿਰਫ ਪੜ੍ਹਨਾ, ਪੜ੍ਹਨਾ। ਜੇ ਆਪਾਂ ਇੰਨੀਆਂ ਸਹੂਲਤਾਂ ਲੈਣ ਦੇ ਬਾਵਜੂਦ ਵੀ ਪੜ੍ਹਦੇ ਨਹੀਂ ਹੈਗੇ ਤਾਂ ਕਮੀ ਕਿਹਦੇ ਵਿੱਚ ਆ? ਸਿਰਫ ਆਪਣੇ 'ਚ ਆ, ਠੀਕ ਆ ਨਾ? ਸੋ ਇਹ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ, ਉਹ ਆਪਣੇ ਨਾਲ ਦੇ ਸਾਥੀਆਂ ਨੂੰ ਦੱਸਿਆ ਕਰੋ ਤਾਂ ਕਿ ਉਹ ਵੱਧ ਤੋਂ ਵੱਧ ਆਪਣੇ ਸਕੂਲਾਂ ਦੇ ਵਿੱਚ ਜਿਹੜਾ ਆ ਐਡਮਿਸ਼ਨ ਲੈਣ, ਠੀਕ ਆ? ਹਰ ਬਹੁਤ ਜ਼ਰੂਰ ਰਹਿਣਾ ਤੇ ਵੱਡਿਆਂ ਦਾ ਆਦਰ ਜ਼ਰੂਰ ਕਰਨਾ, ਚਾਹੇ ਉਹ ਸੱਸ ਆ ਚਾਹੇ ਉਹ ਮਾਂ ਆ, ਦੋਨੇ ਬਰਾਬਰ ਨੇ, ਠੀਕ ਆ ਨਾ? ਸੱਸ ਕੀ ਆ? ਮਾਂ ਹੀ ਹੈ। ਇਹ ਸਿੱਖ ਕੇ ਜਾਣਾ ਵੀ ਸੱਸ ਤੇ ਮਾਂ ਦੇ ਵਿੱਚ ਕੋਈ ਫਰਕ ਨਹੀਂ ਆ ਤੇ ਨੂੰਹ ਤੇ ਧੀ ਦੇ ਵਿੱਚ ਕੋਈ ਫਰਕ ਨਹੀਂ ਆ, ਤਾਂ ਹੀ ਆਪਣਾ ਜਿਹੜਾ ਸਮਾਜ ਆ ਸੁਧਰ ਸਕਦਾ। ਸੋ ਅੰਤ ਦੇ ਵਿੱਚ ਅਸੀਂ ਫੇਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਜਿਹੜਾ ਆ ਬਹੁਤ ਵਧੀਆ।
ਵਧੀਆ ਸੀਗਾ। ਇੱਕ ਬਹੁਤ ਵ- ਵਧੀਆ ਖਾਸੀਅਤ ਲੱਗੀ ਮੈਨੂੰ ਕਿ ਸਾਡੇ ਬੱਚਿਆਂ ਦੀ ਇਨਵੋਲਵਮੈਂਟ ਸੀ ਇਹਦੇ 'ਚ।
ਤੇ ਬੱਚਿਆਂ ਨੇ ਹਾਜ਼ਰੀ ਤੁਸੀਂ ਪੰਜ ਦਸ ਮਿੰਟ ਲਏ ਨੇ ਸਵੇਰੇ, ਉਹਦੇ 'ਚ ਬਹੁਤ ਵਧੀਆ ਬੱਚਿਆਂ ਨੇ ਇੱਥੇ ਆ ਕੇ ਐਕਟ ਕਰਿਆ, ਬਹੁਤ ਵਧੀਆ ਪਰਫੋਰਮ ਕਰਿਆ ਤੇ ਤੁਸੀਂ ਵੀ ਬਹੁਤ ਵਧੀਆ ਕਵਰ ਕਰੇ ਨੇ ਜਿਹੜੇ ਅੱਜ ਆਪਣੇ ਸਮਾਜ ਦੇ ਸਭ ਤੋਂ ਜ਼ਿਆਦਾ ਮੇਨ ਮੁੱਦੇ ਨੇ, ਮੇਨ ਟੌਪਿਕ ਨੇ। ਇੱਕ ਚਾਈਲਡ ਲੇਬਰ, ਕਿ ਬੱਚੇ ਜ਼ਿਆਦਾ ਪੜ੍ਹਾਈ ਵੱਲ ਫੋਕਸ ਕਰਨ। ਜੇ ਆਪਾਂ ਪੜ੍ਹਾਂਗੇ ਤਾਂ ਸਾਨੂੰ ਲੇਬਰ ਨਹੀਂ ਕਰਨੀ ਪਊ, ਠੀਕ ਹੈ? ਅਸੀਂ ਵਧੀਆ ਨੌਕਰੀਆਂ 'ਤੇ ਲੱਗਾਂਗੇ ਜੇ ਅਸੀਂ ਪੜ੍ਹਾਈ ਕਰਾਂਗੇ, ਆ ਕੇ ਸਕੂਲਾਂ 'ਚ ਬੈਠਾਂਗੇ। ਫਿਰ ਉਸ ਤੋਂ ਬਾਅਦ ਨਸ਼ਿਆਂ ਦੇ ਖਿਲਾਫ, ਜੇ ਅਸੀਂ ਨਸ਼ੇ ਨਹੀਂ ਕਰਦੇ, ਆਪਣੀ ਸਿਹਤ ਨੂੰ ਸਭ ਤੋਂ ਅੱਗੇ ਰੱਖਦੇ ਹਾਂ, ਠੀਕ ਹੈ? ਇਹ ਸਾਨੂੰ ਸੀਖ ਮਿਲਦੀ ਹੈ ਵੀ ਅਸੀਂ ਨਸ਼ਿਆਂ ਤੋਂ ਦੂਰ ਰਹਿਣਾ, ਵਧੀਆ ਸਿਹਤਮੰਦ ਚੀਜ਼ਾਂ ਨੂੰ ਖਾਣਾ, ਵਰਤਣਾ। ਫਿਰ ਤੀਜਾ ਸੀਗਾ ਪਾਣੀ ਨੂੰ ਬਚਾਉਣਾ, ਜਿਹੜਾ ਸਭ ਤੋਂ ਮੇਨ ਹੈ, ਜਿਹਦੇ 'ਚ ਅਸੀਂ ਇੱਦਾਂ ਹੀ ਟੂਟੀਆਂ ਖੁੱਲ੍ਹੀਆਂ ਛੱਡ ਦਿੰਦੇ ਹਾਂ, ਕਾਰਾਂ, ਕੋਈ ਗੱਡੀ, ਸਕੂਟਰ ਕੁਛ ਵੀ ਧੋਂਦੇ ਹਾਂ ਤਾਂ ਸਿੱਧਾ ਪਾਈਪ ਨਾਲ ਧੋਂਦੇ ਹਾਂ।
ਹੈ ਓਏ। ਹੂੰ।
ਬਹੁਤ ਵਧੀਆ ਤਿੰਨੋਂ ਟੌਪਿਕ ਕਵਰ ਕਰੇ ਅਤੇ ਮੈਂ ਇਹੀ ਆਸ਼ਾ ਕਰਦੀ ਹਾਂ ਕਿ ਮੇਰੇ ਸਾਰੇ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਸਮਝਿਆ ਹੋਣਾ, ਅਸੀਂ ਸਿੱਖਿਆ ਹੋਣਾ ਕਿ ਕਿੱਦਾਂ ਚੰਗੀ ਤਰ੍ਹਾਂ ਬੈਠ ਕੇ ਸੁਣੀਦਾ ਜਦੋਂ ਸਾਡੇ ਸਾਹਮਣੇ ਸਟੇਜ 'ਤੇ ਕੋਈ ਵੀ ਪਰਫੋਰਮ ਕਰ ਰਿਹਾ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਅਤੇ ਬੱਚਿਆਂ ਦਾ ਵੀ। Thank you.
ਉਹ ਬੱਚੇ ਵਿਚਾਰ ਰੱਖੇ ਨੇ ਮੈਮ ਨੇ ਹਮੇਸ਼ਾ। ਮੈਂ।